ਕੰਮੀਆਂ ਦੇ ਵਿਹੜੇ। ਇੱਕ ਗਾਣੇ ਦੋ ਬੋਲ ਬਾਈ ਉਹਦੇ ਸੁਣਾ ਦਿਓ ਮੇਰਾ ਵੀਰ ਕੰਮ।
ਹਾਂ ਹਾਂ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਆਹ ਕਿਆ ਬਾਤ ਹੈ। ਇਹਦੀ ਜਦੋਂ ਮਰਜ਼ੀ ਬਾਂਹ ਫੜ ਲਓ ਬਾਈ, ਇਹੋ ਜਿਹਾ ਸਾਡਾ ਕਰਮਜੀਤ ਅਨਮੋਲ ਭੱਜਣ ਵਾਲਾ ਨਹੀਂ ਹੈਗਾ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ। ਸੋ ਸਾਰੀ ਸੰਗਤ ਦਾ, ਸਮੂਹ ਇਲਾਕੇ ਦਾ, ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਰਮਜੀਤ ਅਨਮੋਲ ਬਾਈ ਪੜੀ ਇਹਨੂੰ ਪੂਰੇ ਕੀ।
ਹਾਂ ਹਾਂਜੀ, thank you by, thank you.
ਹਾਂਜੀ by, ਜਿਹੜਾ ਬਾਈ- ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ 'ਚ ਵੀ ਐਂ ਹੋ ਗਿਆ ਸੀਗਾ ਜਿਹੜਾ ਬਾਈ
ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆਹ ਕੰਮ ਨਹੀਂ ਹੋਏ, ਆਹ ਕੰਮ ਨਹੀਂ ਹੋਏ, ਹੁਣ ਲੋਕ ਕਹਿੰਦੇ ਆ ਸਾਡੇ ਆਹ ਕੰਮ ਹੋ ਗਏ, ਆਹ
ਆਹ ਕੰਮ ਹੋ ਗਿਆ। ਕੀ ਬਾਤ ਹੈ, ਕੀ ਬਾਤ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਜੋ ਆਜੋ ਆਜੋ।
ਆਜੋ ਆਜੋ, ਜੁੜ ਜਾਓ ਜੀ, ਜੁੜ ਜਾਓ। ਬਾਈ binnu dhillon ਅੱਜ ਨਾਲ ਤੇ
ਬਾਈ ਕਰਮਜੀਤ ਅਨਮੋਲ ਹੈ, ਬਾਈ ਬਲਕਾਰ ਸਿੱਧੂ ਬਾਈ
ਬਲਕਾਰ ਸਿੱਧੂ, ਐਂਡ ਸਤਿੰਦਰ ਢਿੱਲੋਂ ਐਂਡ ਮਨਜੀਤ ਸਿੱਧੂ,
ਮਨਜੀਤ ਸਿੰਘ ਸਿੱਧੂ ਔਰ ਲਾਲੀ।
ਲਾਲੀ, ਲਾਲੀ,
ਕੀ ਬਾਤ ਹੈ ਬਾਈ। ਅੱਜ ਅਸੀਂ ਫਿਰਦੇ ਹਾਂ ਰਾਮਪੁਰੇ ਇਲਾਕੇ 'ਚ ਬਾਈ ਹੁਣਾਂ ਨਾਲ, ਬਾਈ ਕਰਮਜੀਤ ਅਨਮੋਲ ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ। ਪਹਿਲਾਂ ਕਿਹੜਾ ਸੀ ਬਾਈ ਆਪਣਾ?
ਜਲਾਲ।
ਜਲਾਲ, ਜਲਾਲ ਤੋਂ ਪਹਿਲਾਂ ਕੰਮ। ਹਾਂਜੀ ਹਾਂ, ਸਾਰੇ ਪਿੰਡ ਬਾਈ ਇੱਧਰਲੇ ਪਾਸੇ ਲ- ਅਹ ਲੱਗੇ ਹੋਏ ਆ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀਆਂ ਕਲਾ 'ਚ ਰੱਖੋ ਭਰਾ ਨੂੰ, ਭਰਾ ਕਰਕੇ ਐਸੀ ਦੌਰਾ ਫੇਰ ਕਰਾਂਗੇ। ਤੇ ਸਾਰੇ ਜਾਣੇ, ਸਾਰੇ ਸੱਜਣ, ਸਾਰੇ ਮਿੱਤਰ ਲੱਗੇ ਹੋਏ ਆ ਜ਼ੋਰ ਲਾਉਣ ਵੀ ਅਹ ਬਾਬਾ ਕਿਰਪਾ ਕਰੇ, ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ। ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇੱਧਰਲੇ ਪਾਸੇ ਮਿਲਣਾ ਨਹੀਂ ਕਰਮਜੀਤ ਅਨਮੋਲ ਵਰਗਾ। ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ ਤੇ ਬਹੁਤ ਪਿਆਰ, ਔਰ ਸਾਰੇ ਪਾਸੇ ਜਾਂਦੇ ਆ ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਬੰ- ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ ਇਕੱਠ ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ।
ਬਹੁਤ ਪਿਆਰ ਮਿਲਦਾ।
ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ, ਜੇ- ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹਿਗੁਰੂ ਨੇ ਨਵਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ। ਪਰ ਐਡੀ ਗੱਲ ਆ ਵੀ ਬਾਂਹ ਬਾਈ ਦੀ ਜਦੋਂ ਮਰਜ਼ੀ ਬਾਂਹ ਫੜ ਲਓ ਬਾਈ, ਇਹੋ ਜਿਹਾ ਸਾਡਾ ਕਰਮਜੀਤ ਅਨਮੋਲ ਭੱਜਣ ਵਾਲਾ ਨਹੀਂ ਹੈਗਾ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ। ਸੋ ਸਾਰੀ ਸੰਗਤ ਦਾ, ਸਮੂਹ ਇਲਾਕੇ ਦਾ, ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਰਮਜੀਤ ਅਨਮੋਲ ਬਾਈ ਪੜੀ ਇਹਨੂੰ ਪੂਰੇ ਕੀ।
ਹਾਂ ਹਾਂਜੀ, thank you by, thank you.
ਹਾਂਜੀ by, ਜਿਹੜਾ ਬਾਈ- ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ 'ਚ ਵੀ ਐਂ ਹੋ ਗਿਆ ਸੀਗਾ ਜਿਹੜਾ ਬਾਈ ਅ, ਕੰਮੀਆਂ ਦੇ ਵਿਹੜੇ। ਇੱਕ ਗਾਣੇ ਦੋ ਬੋਲ ਬਾਈ ਉਹਦੇ ਸੁਣਾ ਦਿਓ ਮੇਰਾ ਵੀਰ ਕੰਮ।
ਹਾਂ ਹਾਂ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਆਹ ਕਿਆ ਬਾਤ
Thank you Binnu ਭਾਜੀ।
ਬਾਈ ਬਾਬਾ ਜੀ ਚੜ੍ਹਦੀਆਂ ਕਲਾ 'ਚ ਸਾਰਿਆਂ ਦਾ ਬਹੁਤ ਸਤਿਕਾਰ, ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਬਾਈ।
ਮੈਂ ਅੱਜ ਮੇਰੇ ਵੀਰ binnu dhillon ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਚ ਆਏ ਆ। ਮੈਂ ਤਹਿ ਦਿਲੋਂ ਉਹਨਾਂ ਨੂੰ ਜੀ ਆਇਆਂ ਆਖਦਾ, ਸਾਰੇ ਹਲਕੇ ਵੱਲੋਂ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ, ਲੀਡਰ ਸਾਹਿਬਾਨਾਂ ਵੱਲੋਂ। ਬਾਈ ਬੀਨੂ ਜੀ, ਜੀ ਆਇਆਂ, welcome. ਬੜੀ ਖੁਸ਼ੀ ਅੱਜ ਭਾਗ ਲੱਗ ਗਏ ਹਾਂਜੀ ਧਰਤੀ ਨੂੰ ਇੱਥੇ, ਬਹੁਤ ਖੁਸ਼ੀ ਮਿਲੀ, ਬਹੁਤ।
ਬਾਈ ਤੇ ਬਾਈ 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 ਵਾਹਿਗੁਰੂ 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 ਬਾਈ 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 ਵਾਹਿਗੁਰੂ ਚੜ੍ਹਦੀ ਕਲਾ ਚੱਕਣ। ਵੀਰ ਹੋਣਾਂ ਨੂੰ ਬੜਾ ਮਾਣਿਆ ਅਸੀਂ, ਸਾਰਿਆਂ ਨੇ ਮਾਣਿਆ ਹੋਣਾ। ਮਾਝੇ ਦੀਏ ਮਾਝੇ ਦੀਏ ਮੋਮਬੱਤੀਏ, ਓ ਮੋਮਬੱਤੀਏ।
ਮੋਮਬੱਤੀਏ।
ਕਿਆ ਬਾਤ ਹੈ ਬਾਈ, ਕਿਆ ਬਾਤ ਹੈ ਬਾਈ। ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬੱਬ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬ- ਬਹੁਤ ਵਧੀਆ ਬਾਈ। ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪ- ਆਪਦੇ ਆਪ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ, ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਬਾਈ, ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ, ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਂਹ ਲੰਘ ਜਾਂਦਾ।
ਹੁਣ
ਬਾਈ ਨੇ ਸਰਪੰਚ ਖੜਾ ਕੀਤਾ, ਬ- ਜਿਹੜੇ ਅਹ, ਜਿੱਥੇ ਜਿੱਥੇ ਜਾਂਦੇ ਹਾਂ ਅਸੀਂ, ਬਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ। ਫਿਰ ਬਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ, ਜਦੋਂ ਪੰਚਾਇਤ ਗਿਣਾਉਂਦੀ ਹੈ ਵੀ ਸਾਡੇ ਆਹ ਪਿੰਡ ਹੋ ਗਏ,
ਪਹਿਲਾਂ ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆਹ ਕੰਮ ਨਹੀਂ ਹੋਏ, ਆਹ ਕੰਮ ਨਹੀਂ ਹੋਏ। ਹੁਣ ਲੋਕ ਕਹਿੰਦੇ ਆ ਸਾਡੇ ਆਹ ਕੰਮ ਹੋ
ਆਹ ਕੰਮ ਹੋ
ਆਹ ਕੰਮ ਹੋ ਗਿਆ।
ਗਏ, ਆਹ ਕੰਮ ਹੋ ਗਏ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ,
ਸੋ ਬਾਈ ਬਾਈ ਵਾਹਿਗੁਰੂ ਸੁਮੱਤ ਬਖਸ਼ਣ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਦੇ ਅੱਗੇ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ, ਹਨਾ।
ਹੁਣ ਤਾਂ ਦੋ ਹੋ ਗਏ ਜੀ।
ਹਾਂ ਹਾਂ, ਬਾਬਾ ਕਿਰਪਾ ਕਰੇ ਨਾ।
ਹਾਂਜੀ, ਕਰਮਜੀਤ ਦੇ ਤਾਂ ਸਾਨੂੰ ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸੰਗਰੂਰੋਂ ਇੱਥੇ ਭੇਜਤਾ ਵੀਰ ਨੂੰ।
ਬਿਲਕੁਲ, ਇਹ ਮਾਨ ਸਾਹਿਬ ਦਾ ਤਾਂ ਸਹੀ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਔਰ ਪਾਰਲੀਮੈਂਟ 'ਚ ਆਵਾਜ਼ ਬਾਈ ਦੋਨਾਂ ਦੀ ਬਾਹਲੀ ਤਿੱਖੀ ਆ, ਉੱਥੇ ਗੂੰਜੂਗੀ, ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਉਹਨਾਂ ਦੀ। ਤੇ ਵਾਹਿਗੁਰੂ ਚੜ੍ਹਦੀ ਕਲਾ ਦੇ। Thank you, thank you so much, ਬਹੁਤ ਧੰਨਵਾਦ ਕਰਮਜੀਤ ਵੀਰ।
Thank you ਵੀਰੇ, thank you ਜੀ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਕਿਆ ਬਾਤ, Thank you, thank you ਵੀਰ।
ਆਓ ਜੀ ਬਾਈ, ਮਿਲਦੇ ਆ ਮਹਾਰਾਜ ਫਿਰ ਰਾਮਪੁਰੇ।
ਚੜ੍ਹਦੀ ਕਲਾ 'ਚ, ਸਤਿ ਸ਼੍ਰੀ ਅਕਾਲ, ਚੜ੍ਹਦੀਆਂ ਕਲਾ 'ਚ ਰਹੇ ਵਾਹਿਗੁਰੂ।
ਆ ਬਾਈ ਕੀ ਆਖਿਆ ਪ੍ਰੀਤ?
ਕੀ ਕਹਿੰਦਾ?
ਅੱਛਾ ਆਇਆ।